ਸਤਿ ਸ਼੍ਰੀ ਅਕਾਲ ਮੰਮੀ ਜੀ, ਕਿਵੇਂ ਹੋ? ਠੀਕ ਹੋ?
ਅਸੀਂ ਤਾਂ ਠੀਕ ਆ। ਤੈਨੂੰ ਪ੍ਰਾਹੁਣਿਆਂ ਬੜੇ ਚਿਰ ਬਾਅਦ ਯਾਦ ਆਈ ਸਹੁਰਿਆਂ ਦੀ।
ਮੰਮੀ ਜੀ, ਮੇਰਾ ਘਰ ਆ, ਮੈਂ ਜਦੋਂ ਮਰਜ਼ੀ ਆ ਜਾ ਸਕਦਾ। ਹੁਣ ਲੋਕਾਂ ਨੂੰ ਦਿਖਾਉਣ ਵਾਸਤੇ ਹਫਤੇ ਦੇ ਵਿੱਚ ਇੱਕ ਅੱਧੀ ਵਾਰੀ ਗੇੜਾ ਥੋੜੀ ਮਾਰੂੰਗਾ।
ਚੱਲ ਹੁਣ ਅੰਦਰ ਲੰਘ ਆ, ਸਾਰੀ ਗੱਲਾਂ ਇੱਥੇ ਹੀ ਕਰ ਲੈਣੀਆਂ।
ਮੰਮੀ ਜੀ, ਗੱਲ ਸੁਣਿਓ।
ਕੀ ਹੋਇਆ ਪੁੱਤ?
ਮੰਮੀ ਜੀ, ਮੈਂ ਇਕੱਲਾ ਨਹੀਂ ਆਇਆ, ਕੋਈ ਹੋਰ ਵੀ ਆਇਆ।
ਕੀ ਗੱਲ ਮੰਮੀ, ਧੀ ਵੱਲ ਆਉਂਦੇ ਆਉਂਦੇ ਪਿੱਛੇ ਕਿਉਂ ਹੋ ਗਏ ਹੋ?
ਦਿਲ ਤੇ ਬਹੁਤ ਕਰਦਾ ਹੈ ਧੀਏ ਤੈਨੂੰ ਜੱਫੀ ਪਾ ਲਾਂ ਘੁੱਟ ਕੇ, ਪਰ ਕੀ ਕਰਾਂ, ਤੇਰੇ ਭਰਾ ਨੇ ਮੇਰੇ ਹੱਥ ਪੈਰ ਦੋਨੋਂ ਬੰਨੇ ਹੋਏ ਆ। ਬੇਟਾ, ਕਿਹੜੀ ਮਾਂ ਦਾ ਜੀ ਕਰਦਾ ਹੈ ਕਿ ਧੀ ਘਰੇ ਆਈ ਹੋਵੇ ਤੇ ਗੇਟ ਤੋਂ ਮੁੜ ਜੇ, ਪਰ ਮੈਂ ਮਜਬੂਰ ਆ। ਮਨਪ੍ਰੀਤ ਬੇਟਾ, ਮੇਰੀ ਮਜਬੂਰੀ ਹੈ, ਤੂੰ ਅੰਦਰ ਆ ਸਕਦਾ ਹੈ, ਪਰ ਲਵਪ੍ਰੀਤ ਦਾ ਔਖਾ ਹੈ।
ਕੋਈ ਗੱਲ ਨਹੀਂ ਮੰਮੀ, ਜੇ ਇਹ ਘਰ ਦੇ ਵਿੱਚ ਅੰਦਰ ਨਹੀਂ ਆ ਸਕਦੀ ਨਾ, ਤੇ ਮੈਂ ਵੀ ਵਾਪਸ ਮੁੜ ਚੱਲਣਾ। ਇਹਦੇ ਨਾਲ ਤਾਂ ਮੇਰੀ ਜ਼ਿੰਦਗੀ ਹੈ।
ਮੇਰਾ ਵੀ ਦਿਲ ਕਰਦਾ ਹੈ ਕਿ ਮੈਂ ਇਹਨੂੰ ਅੰਦਰ ਬਿਠਾਵਾਂ, ਚਾਹ ਪਾਣੀ ਪਿਆਵਾਂ, ਰੱਜ ਰੱਜ ਗੱਲਾਂ ਕਰਾਂ, ਪਰ ਕੀ ਕਰਾਂ, ਮਜਬੂਰੀ ਹੈ, ਮੈਂ ਮੁੰਡੇ ਤੋਂ ਬਾਹਰ ਨਹੀਂ ਜਾ ਸਕਦੀ।
ਮੰਮੀ ਜੀ, ਗੁਲਸ਼ਨ ਨਾਲ ਮੈਂ ਗੱਲ ਕਰ ਲੈਂਦਾ। ਲਵਪ੍ਰੀਤ ਨਾ ਹੁਣ ਉਹੋ ਜਿਹੀ ਨਹੀਂ ਰਹੀ ਜੋ ਪਹਿਲਾਂ ਸੀਗੀ।
ਮਨਪ੍ਰੀਤ, ਗੁਲਸ਼ਨ ਤਾਂ ਘਰੇ ਹੈ ਨਹੀਂ, ਉਹਨੇ ਤਾਂ ਭੱਜ ਕੇ ਆ ਜਾਣਾ ਸੀ ਗੇਟ ਤੇ, ਉਹਨੂੰ ਤਾਂ ਵੱਧ ਚਾਅ ਆਪਣੀ ਭੈਣ ਦੇ ਆਏ ਦਾ। ਲਵਪ੍ਰੀਤ, ਉਹਨੂੰ ਚਾਅ ਸੀ, ਪਰ ਜਿਵੇਂ ਦੇ ਤੂੰ ਕੰਮ ਕੀਤੇ ਨੇ ਨਾ, ਹੁਣ ਉਹਨੂੰ ਕੋਈ ਚਾਅ ਨਹੀਂ। ਲਵਪ੍ਰੀਤ, ਮੈਂ ਮਾਂ ਵਾਂ, ਮੈਂ ਤੇ ਚਾਹੁੰਦੀ ਹਾਂ ਮੇਰੇ ਬੱਚੇ ਰਲ ਕੇ ਰਹਿਣ, ਪਰ ਤੂੰ ਕੋਈ ਕੰਮ ਹੀ ਨਹੀਂ ਕੀਤਾ ਰਲ ਕੇ ਰਹਿਣ ਵਾਲਾ।
ਮੰਮੀ।
ਮੰਮੀ, ਮੇਰੀ ਇੱਕ ਗੱਲ ਸੁਣਿਓ। ਮੰਨਦੀ ਆ ਮੈਂ ਕਿਸੇ ਦੇ ਘਰ ਉਜਾੜਿਆ, ਪਰ ਉਜੜੀ ਤੇ ਅੱਜ ਮੈਂ ਵੀ ਪਈ ਆ। ਅੱਜ ਨਾ ਮੈਨੂੰ 5 ਦਿਨ ਹੋ ਗਏ ਆ ਘਰੋਂ ਨਿਕਲੇ ਨੂੰ, ਤੇ ਮੈਂ ਅੱਜ ਨਾ ਉਹ ਸਾਰੀਆਂ ਚੀਜ਼ਾਂ ਮਹਿਸੂਸ ਕਰਦੀ ਪਈ ਆ ਕਿ ਜਦੋਂ ਇੱਕ ਧੀ ਨਾਲ ਨਾ ਤੇ ਉਹਦਾ ਪੇਕਾ ਖੜੇ ਤੇ ਨਾ ਹੀ ਉਹਦਾ ਸਹੁਰਾ ਪਰਿਵਾਰ ਖੜੇ।
ਮੰਮੀ, ਉਸ ਦਿਨ ਜਿਹੜੇ ਚਾਚਾ ਚਾਚੀ ਮੈਨੂੰ ਸਮਝਾਉਣ ਆਏ ਸੀ, ਪਰ ਮੈਂ ਉਹਨਾਂ ਦੀ ਗੱਲ ਨਹੀਂ ਸਮਝੀ ਤੇ ਮੈਂ ਉਹਨਾਂ ਨੂੰ ਵੱਧ ਚੜ੍ਹ ਕੇ ਬੋਲੀ ਸੀ। ਅੱਜ ਉਸੇ ਚਾਚਾ ਚਾਚੀ ਨੇ ਸਾਨੂੰ ਸਾਂਭਿਆ ਹੋਇਆ। ਮੈਂ ਮੰਨਦੀ ਹਾਂ ਕਿ ਦੁਨੀਆ ਗੋਲ ਆ। ਕਹਿੰਦੇ ਹੁੰਦੇ ਆ ਨਾ ਕਿ ਕਰਮ ਚੰਗੇ ਕਰੋ ਤੇ ਫਲ ਵੀ ਚੰਗਾ ਹੀ ਮਿਲਦਾ।
ਪੁੱਤ, ਚੰਗਾ ਮਾੜਾ ਸਭ ਲੇਖਾ ਜੋਖਾ ਇੱਥੇ ਹੀ ਹੈ, ਪਰ ਤੈਨੂੰ ਸਮਝਾਉਂਦੇ ਸੀਗੇ, ਤੈਨੂੰ ਸਮਝ ਨਹੀਂ ਸੀ ਆਉਂਦੀ। ਕਹਿੰਦੇ ਹੁੰਦੇ ਆ ਨਾ ਕਿ ਜਿਸ ਤਨ ਲਾਗੇ ਸੋ ਤਨ ਜਾਣੇ, ਤੈਨੂੰ ਹੁਣ ਪਤਾ ਲੱਗ ਰਿਹਾ ਨਾ।
ਮੰਮੀ, ਤੁਸੀਂ ਸਹੀ ਗੱਲ ਕਹੀ, ਇਹਦੀ ਕੀਤੀਆਂ ਇਹਦੇ ਅੱਗੇ ਹੀ ਆ ਗਈਆਂ। ਚੱਲ ਨੀ ਅੰਦਰ ਆ, ਮੰਮੀ ਕੁਛ ਨਹੀਂ ਕਹਿੰਦੀ। ਮੰਮੀ, ਐਵੇਂ ਮਹੱਲਾ ਬਾਹਰ ਦੇਖਦਾ ਸਾਰਾ, ਅਸੀਂ ਇੱਥੇ ਬਹਿ ਕੇ ਗੱਲ ਕਰ ਲੈਂਦੇ ਹਾਂ।
ਤੈਨੂੰ ਪਤਾ ਕੱਲ ਸਾਡਾ ਦਿਨ ਕਿੰਨਾ ਮਨਹੂਸ ਗਿਆ ਹੈ? ਤੇਰਾ ਭਰਾ ਸੁੰਨਾ ਗੁੱਟ ਲਈ ਫਿਰਦਾ ਸੀ। ਕੱਲ ਤੈਨੂੰ ਭਰਾ ਦੀ ਯਾਦ ਨਹੀਂ ਆਈ?
ਆਈ ਸੀ ਮੰਮੀ, ਮੈਂ ਤੇ ਰੱਖੜੀ ਲੈ ਕੇ ਵੀ ਆਈ ਸੀਗੀ। ਨਾਲੇ ਮੈਂ ਵੀਰੇ ਨੂੰ ਮਨਾਉਣ ਆਈ ਸੀਗੀ ਤੇ ਨਾਲੇ ਮੈਂ ਮਾਫੀ ਮੰਗਣ ਆਈ ਸੀ। ਪਰ ਜਿਵੇਂ ਮੈਂ ਅੰਦਰ ਆਉਣ ਲੱਗੀ, ਮੈਂ ਨਾ ਵੀਰੇ ਨੂੰ ਬਾਹਰ ਜਾਂਦੇ ਵੇਖਿਆ ਤੇ ਉਹਦੇ ਗੁੱਟ ਤੇ ਨਾ ਰੱਖੜੀ ਬੰਨੀ ਹੋਈ ਸੀ। ਬਸ ਉੱਥੇ ਮੇਰਾ ਮਨ ਡੋਲ ਗਿਆ। ਮੈਨੂੰ ਲੱਗਾ ਕਿਤੇ ਵੀਰੇ ਨੂੰ ਨਵੀਂ ਭੈਣ ਲੱਭ ਗਈ।
ਪੁੱਤ, ਖੂਨ ਦੇ ਰਿਸ਼ਤੇ ਤਾਂ ਖੂਨ ਦੇ ਹੀ ਹੁੰਦੇ ਆ। ਉਹ ਤਾਂ ਗੁੱਟ ਸੁੰਨਾ ਲਈ ਫਿਰਦਾ ਸੀ, ਰੱਖੜੀ ਤਾਂ ਉਹਦੇ ਮੈਂ ਬੰਨੀ ਆ। ਤੈਨੂੰ ਲਵਪ੍ਰੀਤ ਪਤਾ ਹੈ ਕਿ ਉਹਦੇ ਰੱਖੜੀ ਮੈਂ ਕਿਉਂ ਬੰਨੀ? ਲੋਕੀ ਨਾ ਰਿਸ਼ਤੇ ਟੁੱਟਣ ਤੇ ਬਹੁਤ ਖੁਸ਼ ਹੁੰਦੇ ਆ, ਤਾਂ ਮੈਂ ਉਹਦੇ ਗੁੱਟ ਤੇ ਰੱਖੜੀ ਬੰਨ੍ਹਤੀ ਸੀ। ਉਹਦਾ ਸੁੰਨਾ ਗੁੱਟ ਦੇਖ ਕੇ ਪਤਾ ਲੋਕਾਂ ਨੇ ਕੀ ਕਹਿਣਾ ਸੀਗਾ ਕਿ ਇਹਦਾ ਭੈਣ ਨਾਲ ਰਿਸ਼ਤਾ ਟੁੱਟ ਗਿਆ, ਪਰ ਲੋਕੀ ਮਜਬੂਰੀ ਨਹੀਂ ਨਾ ਦੇਖਦੇ।
ਲਵਪ੍ਰੀਤ, ਤੇਰੀਆਂ ਗਲਤੀਆਂ ਨੇ ਨਾ ਸਾਰਾ ਦਾ ਔਖਾ ਕੀਤਾ ਪਿਆ ਵਾ। ਮਾਂ ਧੀ ਨੂੰ ਨਹੀਂ ਮਿਲ ਸਕਦੀ ਤੇ ਭਰਾ ਭੈਣ ਨੂੰ ਨਹੀਂ ਮਿਲ ਸਕਦਾ। ਫਿਰ ਵੀ ਪੇਕੇ ਘਰ ਦਾ ਨਾ ਜਿਗਰਾ ਵੇਖ ਲਾ, ਆਪਣੀ ਧੀ ਨੂੰ ਨੀਵਾਂ ਨਹੀਂ ਪੈਣ ਦਿੱਤਾ ਉਹਨਾਂ ਨੇ।
ਗੱਲ ਤਾਂ ਤੁਹਾਡੀ ਸਹੀ ਆ। ਜਿਹੜੇ ਭਰਾ ਨੂੰ ਰੱਖੜੀ ਦਾ ਇੰਨਾ ਚਾਅ ਹੁੰਦਾ ਸੀਗਾ, ਉਹਨੇ ਕੱਲ੍ਹ ਦਾ ਦਿਨ ਕਿਵੇਂ ਕੱਢਿਆ ਹੋਊਗਾ? ਬਾਕੀ ਉਹਨੇ ਗਲਤੀ ਤਾਂ ਕੋਈ ਕੀਤੀ ਨਹੀਂ, ਉਹਨੂੰ ਫਿਰ ਵੀ ਸਜ਼ਾ ਮਿਲ ਗਈ।
ਲਵਪ੍ਰੀਤ, ਆਪਣੇ ਆਪਣੇ ਹੀ ਹੁੰਦੇ ਨੇ। ਹੁਣ ਤੇਰੀਆਂ ਕੀਤੀਆਂ ਤੇਰੇ ਭਰਾ ਦੇ ਅੱਗੇ ਆ ਗਈਆਂ ਤੇ ਕੀ ਹੋ ਗਿਆ? ਚਲੋ ਛੱਡੋ ਸਾਰੀਆਂ ਗੱਲਾਂ, ਪਰ ਤੁਸੀਂ ਜੇ ਕਹਿੰਦੇ ਹੋ 5 ਦਿਨ ਤੋਂ ਤੁਸੀਂ ਬਾਹਰ ਹੋ, ਤੇ ਏਕਮ ਕਿੱਥੇ ਆ? ਕਿਤੇ ਇਹ ਤਾਂ ਨਹੀਂ ਕਿ ਏਕਮ ਨੂੰ ਦਾਦੀ ਨੇ ਰੱਖ ਲਿਆ ਹੈ ਤੇ ਤੁਹਾਨੂੰ ਦੋਵਾਂ ਨੂੰ ਬਾਹਰ ਕੱਢਤਾ ਹੈ?
ਮੰਮੀ, ਏਕਮ ਤਾਂ ਚਾਚੇ ਘਰੇ ਛੱਡ ਕੇ ਆਏ ਆ। ਹੁਣ ਸਾਨੂੰ ਇਹ ਥੋੜ੍ਹਾ ਨਾ ਪਤਾ ਸੀਗਾ ਕਿ ਤੁਸੀਂ ਸਾਨੂੰ ਅੰਦਰ ਬੁਲਾਉਂਦੇ ਹੋ ਕਿ ਨਹੀਂ ਬੁਲਾਉਂਦੇ, ਕਿਉਂਕਿ ਮੇਰੇ ਮੁੰਡੇ ਸਾਹਮਣੇ ਮੇਰੀ ਬਹੁਤ ਬੇਇੱਜ਼ਤੀ ਹੋ ਚੁੱਕੀ ਆ। ਜਿਸ ਦਿਨ ਸਾਨੂੰ ਘਰੋਂ ਕੱਢਿਆ ਗਿਆ ਸੀਗਾ, ਉਸ ਦਿਨ ਵੀ ਨਾ ਉਸ ਮੁੰਡੇ ਨੇ ਬਹੁਤ ਫੀਲ ਕੀਤਾ ਸੀ।
ਤੇ ਜੇ ਉਹੀ ਅੱਜ ਗੁਲਸ਼ਨ ਵੀਰਾ ਘਰ ਹੁੰਦਾ, ਉਹਨੇ ਤੇ ਇਹਨਾਂ ਨੂੰ ਤੇ ਏਕਮ ਨੂੰ ਅੰਦਰ ਬੁਲਾ ਕੇ ਬਿਠਾ ਲੈਣਾ ਸੀਗਾ, ਪਰ ਮੈਂ ਤੇ ਬਾਹਰ ਖੜੀ ਰਹਿਣਾ ਸੀ ਨਾ, ਮੇਰੀ ਤਾਂ ਬੇਇੱਜ਼ਤੀ ਹੋਣੀ ਸੀ।
ਕੋਈ ਭਰਾ ਇੰਨਾ ਮਾੜਾ ਵੀ ਨਹੀਂ ਹੁੰਦਾ ਕਿ ਭੈਣ ਨੂੰ ਬਾਹਰ ਗੇਟ ਤੇ ਖੜਾ ਕੇ ਆਪ ਅੰਦਰ ਬਹਿ ਜਾਵੇ। ਹਾਂ, ਗੁੱਸੇ ਵਾਲਾ ਜ਼ਰੂਰ ਹੈ, ਪਰ ਤੈਨੂੰ ਪਿਆਰ ਬਹੁਤ ਕਰਦਾ ਹੈ।
ਹੁਣ ਮੰਮੀ ਤੁਸੀਂ ਏਦਾਂ ਕਰੋ, ਗੁਲਸ਼ਨ ਵੀਰੇ ਨੂੰ ਨਾ ਫੋਨ ਕਰ ਲਓ ਤੇ ਉਹਨਾਂ ਨੂੰ ਦੱਸੋ ਕਿ ਮੈਂ ਆ ਗਈ ਆ, ਤੇ ਨਾਲੇ ਇਹ ਵੀ ਪੁੱਛ ਲਿਓ ਕਿ ਮੈਂ ਅੰਦਰ ਬੈਠਾਂ ਕਿ ਬਾਹਰ ਹੀ ਰਵਾਂ।
ਭਰਾ ਆਊਗਾ ਤੇ ਆਪੇ ਗੱਲ ਕਰ ਲਈ, ਹਰ ਥਾਂ ਤੇ ਮੈਨੂੰ ਨਾ ਵਿੱਚ ਪਾਇਆ ਕਰੋ। ਚਲ ਆ ਅੰਦਰ ਚਲੀਏ।
ਕੀ ਗੱਲ ਬਾਊ ਜੀ, ਅੱਗੇ ਤੁਸੀਂ ਅੱਧੀ ਦਿਹਾੜੀ ਕੰਮ ਕਰਕੇ ਤੇ ਤੁਸੀਂ ਬਾਅਦ ਚ ਘਰ ਆ ਜਾਂਦੇ ਸੀ, ਤੇ ਅੱਜ ਕੱਲ ਤੁਸੀਂ ਦੋ ਦੋ ਦਿਨ ਘਰੇ ਨਹੀਂ ਵੜਦੇ। ਕੀ ਗੱਲ, ਕੀ ਚੱਲ ਰਿਹਾ? ਕਿਤੇ ਕਿਸੇ ਹੋਰ ਨਾਲ ਪਹਾੜਾਂ 'ਚ ਤਾਂ ਨਹੀਂ ਘੁੰਮਦੇ ਪਏ?
ਉਹ ਮੰਮੀ, ਆ ਕਿੱਦਾਂ ਦੇ ਸਵਾਲ ਜਵਾਬ ਕਰੀ ਜਾਂਦੇ ਹੋ? ਇਹ ਸਵਾਲ ਜਵਾਬ ਤਾਂ ਕਦੇ ਮੇਰੀ ਘਰ ਵਾਲੀ ਨੇ ਨਹੀਂ ਮੈਨੂੰ ਕੀਤੇ। ਉਹ ਮਾਤਾ, ਉਹ ਪਤਾ ਕੀ ਆ, ਸਟਾਫ ਨੂੰ ਨਾ ਬੋਨਸ ਵਗੈਰਾ ਮਿਲਿਆ ਸੀ ਤੇ ਨਾਲੇ ਰੱਖੜੀ ਦੀਆਂ 2 ਦਿਨ ਛੁੱਟੀਆਂ ਸੀ, ਉਹਦੇ ਕਰਕੇ ਘੁੰਮਣ ਚਲੇ ਗਏ ਸੀ।
ਉਹ ਜੈਸਮੀਨ ਤਾਂ ਆਈ ਨਹੀਂ ਤੇਰੇ ਰੱਖੜੀ ਬੰਨਣ, ਤੇ ਤੂੰ ਕਿੱਥੋਂ ਰੱਖੜੀ ਬੰਨਵਾਈ ਫਿਰਦਾ?
ਮੰਮੀ, ਕੋਈ ਜ਼ਰੂਰੀ ਨਹੀਂ ਹੈਗਾ ਕਿ ਭੈਣ ਭਰਾ ਦਾ ਰਿਸ਼ਤਾ ਇੱਕੋ ਹੀ ਕੁੱਖੋਂ ਜੰਮਣ ਨਾਲ ਹੁੰਦਾ, ਅਲੱਗ-ਅਲੱਗ ਕੁੱਖੋਂ ਜੰਮੇ ਰਿਸ਼ਤੇ ਵੀ ਬਣ ਜਾਂਦੇ ਹੁੰਦੇ ਆ।
ਮੈਂ ਸਮਝੀ ਨਹੀਂ। ਨਾਲੇ ਜੈਸਮੀਨ ਜਿੰਨੀ ਮਰਜ਼ੀ ਗੁੱਸੇ ਹੋਵੇ, ਰੱਖੜੀ ਤਾਂ ਭੇਜਦੀ ਹੋਈ ਆ, ਤਾਂ ਇਸ ਵਾਰ ਤਾਂ ਉਹਨੇ ਰੱਖੜੀ ਭੇਜੀ ਨਹੀਂ।
ਉਹ ਤੁਹਾਡੀ ਵੀ ਮਾਤਾ ਕਮਾਲ ਹੈ, ਘਰ ਦੀ ਧੀ ਨੂੰ ਰਾਤ ਨੂੰ ਬੈਗ ਚਕਾ ਕੇ ਬਾਹਰ ਭੇਜਤਾ ਤੇ ਹੁਣ ਉਹ ਇੱਥੇ ਰੱਖੜੀਆਂ ਬੰਨ੍ਹਦੀ ਫਿਰੂਗੀ। ਇਹ ਅਸੀਂ ਨਾ ਸਾਰੇ ਰਿਸ਼ਤੇ ਆਪ ਖਰਾਬ ਕੀਤੇ ਐ ਤੇ ਇਹਨਾਂ ਨੂੰ ਸੁਧਾਰਨਾ ਵੀ ਪੈਣਾ ਹੈ।
ਮੈਂ ਨਾ ਐਡੀ ਕਮਲੀ ਨਹੀਂ ਹੈਗੀ ਵੀ ਮੈਂ ਆਪਣੀ ਧੀ ਨਾਲ ਤੇ ਨੂੰਹ ਨਾਲ ਦੇ ਰਿਸ਼ਤਾ ਖਰਾਬ ਕੀਤਾ ਹੈ ਨਾ, ਇੱਕ ਵਾਰ ਰੁਪਾਲੀ ਨੂੰ ਜਵਾਕ ਜੰਮ ਲੈਣ ਦੇ, ਮੈਂ ਰਿਸ਼ਤੇ ਆਪਣੇ ਆਪ ਸੁਧਾਰੂੰਗੀ।
ਮੈਨੂੰ ਲੱਗਦਾ ਮਾਤਾ ਉਦੋਂ ਤੱਕ ਨਾ ਕਾਫੀ ਦੇਰ ਹੋ ਜਾਣੀ ਹੈ ਤੇ ਦਿਲਾਂ ਦੇ ਵਿੱਚ ਫਰਕ ਵੀ ਬਹੁਤ ਪੈ ਜਾਣਾ ਹੈ। ਕੀ ਪਤਾ ਉਦੋਂ ਤੱਕ ਰਿਸ਼ਤਾ ਵਾਪਸ ਆਵੇ ਜਾਂ ਨਾ ਆਵੇ। ਮਨਪ੍ਰੀਤ ਨੂੰ ਗਏ ਨਾ ਮਾਤਾ ਹਫ਼ਤੇ ਤੋਂ ਜ਼ਿਆਦਾ ਹੋ ਗਿਆ ਤੇ ਨਾ ਹੀ ਉਹਦਾ ਕੋਈ ਫੋਨ ਆਇਆ, ਇਹਦਾ ਮਤਲਬ ਉਹ ਸਹੀ ਹੋ ਰਹਿੰਦਾ ਹੋਊਗਾ। ਤੇ ਜੈਸਮੀਨ ਭੈਣ ਦਾ ਨਾ ਰੱਖੜੀ ਤੇ ਫੋਨ ਆਇਆ ਅਤੇ ਨਾ ਹੀ ਕੋਈ ਬਾਅਦ ਚ ਫੋਨ ਆਇਆ, ਇਹਦਾ ਮਤਲਬ ਉਹਦਾ ਵੀ ਤਾਂ ਸਰੀ ਜਾਂਦਾ ਹੋਊਗਾ।
ਉਹ ਜੇ ਸਰਦਾ ਤਾਂ ਫਿਰ ਸਰੀ ਜਾਵੇ, ਜਿਹੜੇ ਬੱਚਿਆਂ ਨੇ ਮਾਂ ਦੀ ਕਦਰ ਹੀ ਨਹੀਂ ਕਰਨੀ ਫਿਰ ਉਹ ਘਰੋਂ ਬਾਹਰ ਹੀ ਚੰਗੇ ਆ।
ਮਾਤਾ, ਤੁਹਾਨੂੰ ਪਤਾ ਹੈ ਮੇਰਾ ਬੈਂਕਿੰਗ ਲਾਈਨ ਦਾ ਕੰਮ ਆ ਤੇ ਬੈਂਕਿੰਗ ਲਾਈਨ ਦੇ ਵਿੱਚ ਨਾ ਦਿਮਾਗ ਬਹੁਤ ਜ਼ਿਆਦਾ ਲਾਉਣਾ ਪੈਂਦਾ ਹੈ ਤੇ ਮੈਂ ਕਦੇ-ਕਦੇ ਵਿਹਲਾ ਬਹਿ ਕੇ ਸੋਚਦਾ ਵੀ ਹੁੰਨਾ ਕਿ ਕਿਤੇ ਆਪਾਂ ਆਪਣੇ ਹੱਥੀਂ ਸਾਰਾ ਕੁਝ ਖਰਾਬ ਤਾਂ ਨਹੀਂ ਕਰ ਲਿਆ।
ਮੈਨੂੰ ਸਹੀ ਸਹੀ ਦੱਸ, ਤੇਰੇ ਦਿਮਾਗ 'ਚ ਕੀ ਚੱਲਦਾ ਪਿਆ? ਕਿਤੇ ਅੱਧ ਵਿਚਾਲੇ ਪੈਰ ਤਾਂ ਨਹੀਂ ਛੱਡਦਾ, ਜਾਂ ਤੇਰਾ ਦਿਮਾਗ ਕਿਰਨ ਵੱਲ ਚੱਲਦਾ ਹੋਵੇ?
ਦੇਖੋ ਮਾਤਾ, ਮੈਂ ਤੁਹਾਨੂੰ ਕਿਹਾ ਨਾ, ਮੈਂ ਪਹਿਲਾਂ ਜੋ ਵੀ ਕੀਤਾ ਉਹ ਵੀ ਤੁਹਾਡੇ ਕਰਕੇ ਕੀਤਾ, ਤੇ ਹੁਣ ਜੋ ਅੱਗੇ ਕਰਨਾ ਉਹ ਵੀ ਤੁਹਾਡੇ ਕਰਕੇ ਕਰਨਾ। ਮੈਂ ਵਿਚਾਲੇ ਪੈਰ ਨਹੀਂ ਛੱਡਦਾ।
ਬਸ ਫਿਰ ਜ਼ਿਆਦਾ ਦਿਮਾਗ ਨਾ ਲੜਾ ਤੇ ਇਹਨੂੰ ਵੀ ਨਾ ਨਾਲੇ ਦਬਕਾ ਮਾਰ ਕੇ ਰੱਖਿਆ ਕਰ ਵੀ ਮੇਰੇ ਨਾਲ ਕੰਮ 'ਚ ਹੱਥ ਵਟਾਵੇ।
ਦੇਖੋ ਮਾਤਾ, ਮੇਰੀ ਬਾਹਰ ਬੈਂਕ ਦੇ ਵਿੱਚ ਵੀ ਸਿਰ ਖਪਾਈ ਬਹੁਤ ਹੁੰਦੀ ਹੈ ਤੇ ਕਸਟਮਰਾਂ ਨਾਲ ਬਹੁਤ ਮੱਥਾ ਮਾਰਨਾ ਪੈਂਦਾ ਹੈ, ਤੇ ਹੁਣ ਆਹ ਘਰੇ ਆ ਕੇ ਮੈਥੋਂ ਸਿਰ ਖਪਾਈ ਨਹੀਂ ਹੁੰਦੀ। ਤੇ ਤੁਸੀਂ ਸੱਸ ਨੂੰ ਆਪਣਾ ਆਪ ਹੀ ਦੇਖੋ।
ਉਹ ਆਪਣਾ ਮੈਂ ਸਵਾਹ ਦੇਖਾਂ, ਸਵੇਰੇ ਹੀ ਤਿਆਰ ਸ਼ਿਆਰ ਹੋਊਗੀ, ਐਨਕਾਂ ਲਾਊਗੀ, ਜੀਨ ਟੱਪ ਪਾ ਕੇ ਸਕੂਟਰੀ ਚੱਕ ਕੇ ਤੇ ਪ੍ਰੀਤ ਵੱਲ ਵਗ ਜਾਂਦੀ ਹੈ। ਜੇ ਮੈਂ ਪੁੱਛਾਂ ਤੇ ਪੁੱਠੇ ਜਵਾਬ ਦਿੰਦੀ ਆ। ਆ ਮੁੱਕਾ ਮਾਰ ਕੇ ਨਾ ਦੰਦ ਤੋੜ ਦੂੰਗੀ। ਮੈਂ ਇੱਥੇ ਕਲਪਦੀ ਪਈ ਆ ਤੇ ਤੂੰ ਮਾਂ ਮੋਰੇ ਬਹਿ ਕੇ ਦੰਦ ਫਾੜਦਾ ਪਿਆ।
ਆ ਜਦੋਂ ਤੁਸੀਂ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਲੈ ਕੇ ਕਲਪਦੇ ਹੋ ਨਾ, ਉਦੋਂ ਮੈਨੂੰ ਲੱਗਦਾ ਹੈ ਕਿ ਤੁਸੀਂ ਆਪਣੇ ਪੈਰੀ ਕੁਹਾੜੀ ਆਪ ਮਾਰੀ ਹੈ।
ਕੀ ਮਤਲਬ ਹੈ ਤੇਰਾ ਸਵਰਨੇ?
ਕਿਰਨ ਦੇਖੋ ਘਰ ਦਾ ਕੰਮ ਵੀ ਕਰਦੀ ਸੀ ਤੇ ਬੱਚੇ ਵੀ ਸੰਭਾਲਦੀ ਸੀ, ਤੇ ਤੁਸੀਂ ਉਹਨੂੰ ਰਹਿਣ ਨਹੀਂ ਦਿੱਤਾ ਤੇ ਨਾ ਹੀ ਤੁਸੀਂ ਲਵਪ੍ਰੀਤ ਨੂੰ ਰਹਿਣ ਦਿੱਤਾ। ਤੇ ਘਰ ਪਾਲੀ ਹੈ ਜਿਹਨੂੰ ਘਰ ਨਾਲ ਮੋਹ ਹੀ ਨਹੀਂ ਹੈਗਾ, ਤੇ ਤੁਸੀਂ ਇਹਦੇ ਪਿੱਛੇ ਹਰੇਕ ਨਾਲ ਕਲੇਸ਼ ਕਰਦੇ ਪਏ ਹੋ। ਮਾਤਾ, ਇਹ ਮੈਂ ਜੋ ਕੁਝ ਵੀ ਕੀਤਾ ਨਾ ਤੁਹਾਡੇ ਕਰਕੇ ਕੀਤਾ। ਕੱਲ੍ਹ ਨੂੰ ਮੈਨੂੰ ਰੱਬ ਜੋ ਵੀ ਸਜ਼ਾ ਦਊਗਾ ਨਾ, ਮੈਂ ਚੁੱਪ ਕਰਕੇ ਝੱਲ ਲੂੰਗਾ। ਮਾਵਾਂ ਪਿੱਛੇ ਤਾਂ ਪੁੱਤ ਸੂਲੀ ਚੜ ਜਾਂਦੇ ਨੇ, ਇਹ ਤਾਂ ਫੇਰ ਵੀ ਕੁਝ ਵੀ ਵੱਡੀ ਗੱਲ ਨਹੀਂ ਹੈਗੀ। ਆਹ ਦੇਖੋ, ਹੁਣ ਨਾ ਸੂਈ ਵਿੱਚ ਜੇ ਅਟਕ ਗਈ ਐ, ਕਿਰਨ ਨੂੰ ਲਿਆ ਨਹੀਂ ਸਕਦੇ ਤੇ ਰੁਪਾਲੀ ਨੂੰ ਕੱਢ ਨਹੀਂ ਸਕਦੇ।
ਉਹ ਮੈਂ ਵੀ ਨਾ ਫਿਰ ਪੁਰਾਣੀ ਖੁੰਡ ਆ, ਅਟਕੇ ਉਟਕੇ ਕੰਮ ਤਾਂ ਮੈਂ ਮਿੰਟ 'ਚ ਕੱਢ ਦੇਣੇ ਆ। ਤੇ ਹੁਣ ਨਾ ਤੂੰ ਰੁਪਾਲੀ ਨੂੰ ਕਹਿ ਦੇ ਵੀ ਜਵਾਕ ਜੰਮ ਕੇ ਦੇ ਦੇਵੇ।
ਮਾਤਾ, ਇਹ ਤਾਂ ਹੁਣ ਪਰਮਾਤਮਾ ਸੋਚੂਗਾ ਨਾ, ਇਹ ਘਰ ਦੇ ਵਿੱਚ ਕਿਲਕਾਰੀਆਂ ਕਦੋਂ ਗੂੰਜਣੀਆਂ ਨੇ, ਇਹ ਬੰਦੇ ਦੇ ਹੱਥ ਵੱਸ ਨਹੀਂ ਹੁੰਦਾ। ਮੈਨੂੰ ਨਾ ਮਾਤਾ ਕਈ ਵਾਰ ਇਦਾਂ ਲੱਗਦਾ ਵੀ ਤੁਸੀਂ ਗੱਡੀ ਨਾ ਗਲਤ ਟਰੈਕ ਤੇ ਲੈ ਕੇ ਜਾ ਰਹੇ ਹੋ। ਜਿਹੜੀ ਮਾਂ ਆਪਣੇ ਤਿੰਨ ਜਵਾਕਾਂ ਨੂੰ ਜੋੜ ਕੇ ਨਹੀਂ ਰੱਖ ਸਕਦੀ, ਉਹ ਹੋਰ ਕੀ ਸਵਾਹ ਕਰੂਗੀ?
ਮੇਰੀ ਕੁੱਖੋਂ ਜੰਮਿਆ ਮੈਨੂੰ ਹੀ ਮੱਤਾ ਦੇਂਦੇ ਆ। ਜੋ ਕਰ ਰਹੀ ਆ ਨਾ ਮੈਂ ਸਹੀ ਕਰ ਰਹੀ ਆ।
ਹਾਂ, ਹਰੇਕ ਦੀ ਆਪਣੀ ਆਪਣੀ ਸੋਚਣੀ ਹੈ। ਮੈਂ ਅਲੱਗ ਸੋਚਦਾ ਤੇ ਤੁਹਾਡੀ ਸੋਚਣੀ ਅਲੱਗ ਹੈ। ਇਹ ਤਾਂ ਹੁਣ ਐਂਡ ਤੇ ਹੀ ਪਤਾ ਲੱਗਣਾ ਹੈ ਵੀ ਕੌਣ ਸਹੀ ਕਰ ਰਿਹਾ ਤੇ ਕੌਣ ਗਲਤ ਕਰ ਰਿਹਾ।
ਉਹ ਕਮਲਿਆ, ਤੂੰ ਰੱਖੜੀ ਤਾਂ ਬਾਹਰੋਂ ਬਣਾਈ ਫਿਰਦਾ, ਇਹਦਾ ਮਤਲਬ ਤੇਰਾ ਬਾਹਰ ਰਿਸ਼ਤਾ ਹੈਗਾ ਹੈ ਨਾ। ਰਿਸ਼ਤਿਆਂ ਦੀ ਵੈਲਿਊ ਹੁੰਦੀ ਹੈ ਪਰ ਕੋਈ ਵੈਲਿਡਿਟੀ ਨਹੀਂ ਹੁੰਦੀ।
ਤੁਸੀਂ ਵੀ ਆਪਣੀ ਜਗ੍ਹਾ ਸਹੀ ਹੋ। ਬੰਦਾ ਆਪਣੇ ਹਿਸਾਬ ਨਾਲ ਰਿਸ਼ਤੇ ਜੋੜ ਵੀ ਲੈਂਦਾ ਹੈ ਤੇ ਤੋੜ ਵੀ ਲੈਂਦਾ ਹੈ। ਜਿਸ ਨਾਲ ਰਿਸ਼ਤਾ ਟੁੱਟ ਜਾਂਦਾ ਹੈ ਉਦੋਂ ਵੈਲਿਡਿਟੀ ਖਤਮ ਹੋ ਜਾਂਦੀ ਹੈ, ਤੇ ਜਿਸ ਨਾਲ ਰਿਸ਼ਤਾ ਬਣਦਾ ਹੈ ਤੇ ਉਦੋਂ ਵੈਲਿਊ ਪੈਣੀ ਸ਼ੁਰੂ ਹੋ ਜਾਂਦੀ ਹੈ।
ਹੁਣ ਫਿਰ ਦੱਸ, ਮੈਂ ਗੱਡੀ ਸਹੀ ਟਰੈਕ ਤੇ ਲੈ ਕੇ ਜਾ ਰਹੀ ਹਾਂ ਕਿ ਗਲਤ ਤੇ? ਜੇ ਮੈਂ ਰਿਸ਼ਤੇ ਤੋੜ ਸਕਦੀ ਹਾਂ ਨਾ ਤਾਂ ਮੈਂ ਰਿਸ਼ਤੇ ਜੋੜ ਵੀ ਸਕਦੀ ਹਾਂ।
ਹਾਂ ਮਾਤਾ, ਸਹੀ ਹੈ। ਜੇ ਕਿਤੇ ਰਿਸ਼ਤਾ ਟੁੱਟ ਜੇ ਨਾ, ਤਾਂ ਉੱਥੇ ਗੰਢ ਪੈ ਜਾਂਦੀ ਹੈ ਤੇ ਉਹ ਗੰਢ ਸਾਰੀ ਉਮਰ ਨਾ ਕਿਤੇ ਨਾ ਕਿਤੇ ਰੜਕਦੀ ਰਹਿੰਦੀ ਹੈ।
ਤੈਨੂੰ ਇਸ ਦੁਨੀਆ 'ਚ ਆਏ ਨੂੰ ਨਾ ਹੋਏ ਆ 30 ਸਾਲ ਤੇ ਮੈਨੂੰ ਹੋਏ ਆ 50 ਸਾਲ। ਮੈਨੂੰ ਤੇਰੇ ਨਾਲੋਂ ਨਾ 20 ਸਾਲ ਦਾ ਐਕਸਪੀਰੀਅੰਸ ਜ਼ਿਆਦਾ ਹੈ ਤੇ ਇਸ ਦੁਨੀਆ 'ਚ ਨਾ ਆਪਣੇ ਮਤਲਬ ਲਈ ਰਿਸ਼ਤੇ ਤੋੜੇ ਵੀ ਜਾਂਦੇ ਆ ਤੇ ਰਿਸ਼ਤੇ ਜੋੜੇ ਵੀ ਜਾਂਦੇ ਆ। ਇਹ ਗੱਲ ਨਾ ਆਪਣੇ ਖਾਨੇ ਪਾ ਲਾ।
ਹਾਂ ਮੰਮੀ, ਉਹ ਸਹੀ ਤਾਂ ਕਹਿੰਦੇ ਹੁੰਦੇ ਆ, ਜਿਹੀ ਜੀ ਕੋਕੋ ਉਹੀ ਜੀ ਕੋਕੋ ਦੇ ਬੱਚੇ। ਹੁਣ ਜੋ ਵੀ ਤੁਸੀਂ ਸਿਖਾ ਰਹੇ ਹੋ, ਅਸੀਂ ਤੁਹਾਡੇ ਤੋਂ ਸਿੱਖਦੇ ਤਾਂ ਪਏ ਆ। ਹੁਣ ਮੈਂ ਤੁਹਾਡੇ ਮੁਤਾਬਕ ਸਹੀ ਤਾਂ ਚੱਲ ਰਿਹਾ। ਆਪਣੇ ਮਤਲਬ ਨੂੰ ਮੈਂ ਕਿਰਨ ਨਾਲ ਰਿਸ਼ਤਾ ਤੋੜ ਲਿਆ ਤੇ ਰੁਪਾਲੀ ਨਾਲ ਆਪਣੇ ਮਤਲਬ ਨੂੰ ਜੋੜ ਲਿਆ। ਤੁਸੀਂ ਆਪਣੇ ਮਤਲਬ ਨੂੰ ਆਪਣੀ ਧੀ ਨੂੰ ਘਰੋਂ ਕੱਢਤਾ ਤੇ ਆਪਣੇ ਪੁੱਤ ਨੂੰ ਘਰੋਂ ਕੱਢਤਾ, ਤੇ ਹੁਣ ਆਪਣੇ ਮਤਲਬ ਨੂੰ ਮੇਰੀ ਵੈਲਿਊ ਪਾ ਰਹੇ ਹੋ।
ਓਏ ਚੱਲ, ਕਦੇ ਮਾਵਾਂ ਵੀ ਆਪਣੇ ਪੁੱਤਾਂ ਤੋਂ ਮਤਲਬ ਕੱਢਦੀਆਂ ਹੁੰਦੀਆਂ?
ਮਾਤਾ, ਤੂੰ ਵੀ ਇੱਥੇ ਐ ਤੇ ਮੈਂ ਵੀ ਇੱਥੇ ਐ। ਮੈਂ ਜਿਸ ਦਿਨ ਤੇਰੇ ਕੰਮ ਦਾ ਨਾ ਰਿਹਾ ਨਾ, ਤੂੰ ਮੈਨੂੰ ਵੀ ਭਗਾ ਕੇ ਬਾਹਰ ਮਾਰਨਾ ਹੈ। ਤੇ ਜਿਵੇਂ ਤੂੰ ਆਪਣੇ ਮਤਲਬ ਲਈ ਨੂੰਹ ਬਦਲਤੀ ਨਾ, ਉਸ ਤਰ੍ਹਾਂ ਤੂੰ ਪੁੱਤ ਵੀ ਬਦਲ ਸਕਦੀ ਹੈ।
ਪਵਨ, ਜਾ ਕੇ ਗੇਟ ਖੋਲ। ਆ ਜਾ ਰਾਜੇ ਬਾਹਰ।
ਵੀਰੇ, ਇਹ ਉਹੀ ਮਕਾਨ ਨਹੀਂ ਜਿਹਦੀ ਤੁਸੀਂ ਮੈਨੂੰ ਫੋਟੋਆਂ ਭੇਜੀਆਂ ਸੀ? ਕੀ ਗੱਲ, ਹਜੇ ਵਿਕਿਆ ਨਹੀਂ? ਤੁਸੀਂ ਮੈਨੂੰ ਦਿਖਾਓ, ਮੇਰੇ ਕੋਲ ਨਾ ਗਾਹਕ ਹੈਗੇ ਨੇ, ਮੈਂ ਆਪੇ ਹੀ ਸੌਦਾ ਲਾਉਂਦੀ ਹਾਂ।
ਤੂੰ ਚੱਲ ਅੰਦਰ। ਕੁਝ ਨਾ ਸੌਦੇ ਐਵੇਂ ਆਪਦੇ ਪ੍ਰੋਫਿਟਾਂ ਲਈ ਨਹੀਂ ਕਰੀਦੇ, ਕੁਝ ਸੌਦੇ ਆਪਦੇ ਪਰਿਵਾਰ ਦੀ ਖੁਸ਼ੀ ਲਈ ਵੀ ਕਰੀਦੇ ਹੁੰਦੇ। ਤੂੰ ਦੇਖ ਅੰਦਰ।
ਸਮਝੀ ਨਹੀਂ ਕੁਛ।
ਚੱਲ ਤਾਂ ਸਹੀ, ਇੱਥੇ ਤੈਨੂੰ ਗੇਟ ਤੇ ਹੀ ਸਮਝਾ ਕੇ ਸਾਰਾ ਕੁਝ। ਬਾਂਦਰੀ ਜੀ, ਦੇਖ ਕਿਰਨਦੀਪ ਕੌਰ, ਸਾਹਮਣੇ ਵਾਸ਼ਰੂਮ, ਆਹ ਬੈੱਡਰੂਮ, ਆਹ ਕਿਚਨ ਤੇ ਆਹ ਵਾਲੇ ਵੀਰ ਨੂੰ, ਵੀਰੇ ਕੀ ਕਹਿੰਦੇ ਆ ਰੂਮ ਨੂੰ? ਹਾਂ, ਡਾਈਨਿੰਗ ਰੂਮ ਆ। ਕੰਮ ਭਾਵੇਂ ਆਪਾਂ ਪ੍ਰੋਪਰਟੀਆਂ ਦੇ ਕਰਦੇ ਆ, ਪਰ ਮੈਨੂੰ ਆਹ ਵਾਲੇ ਰੂਮ ਦਾ ਹਮੇਸ਼ਾ ਹੀ ਭੁਲੇਖਾ ਪੈਂਦਾ ਹੈ। ਦੇਖ, ਇੰਨੀ ਕੁ ਜਗ੍ਹਾ ਤੈਨੂੰ ਠੀਕ ਆ?
ਮੈਨੂੰ ਠੀਕ ਹੈ।
ਉਹ ਛੱਡ, ਮੈਂ ਇਹਨੂੰ ਸਮਝਾਉਣਾ, ਤੂੰ ਇਹ ਨਾ ਗੱਡੀ 'ਚੋਂ ਪੇਪਰ ਕੱਢ ਕੇ ਲਿਆ। ਤੂੰ ਨਾ ਸਾਰੀਆਂ ਗੱਲਾਂ ਛੱਡ, ਤੈਨੂੰ ਘਰ ਕਿੱਦਾਂ ਦਾ ਲੱਗਿਆ ਉਹ ਵੀ ਛੱਡ, ਤੂੰ ਇਹ ਦੱਸ ਜੇ ਆਪਾਂ ਛੋਟੀ ਫੈਮਿਲੀ ਨੂੰ ਇਹ ਘਰ ਦਈਏ, ਉਹਨੂੰ ਸਹੀ ਲੱਗੂਗਾ ਕਿ ਨਹੀਂ ਲੱਗੂਗਾ?
ਹਾਂਜੀ ਹਾਂਜੀ ਵੀਰੇ, ਹਸਬੈਂਡ ਵਾਈਫ ਵਾਸਤੇ ਤੇ ਦੋ ਬੱਚਿਆਂ ਵਾਸਤੇ ਖੁੱਲ੍ਹਾ ਡੁੱਲਾ ਮਕਾਨ ਹੈ। ਜੇ ਰਿਸ਼ਤੇਦਾਰ ਆ ਵੀ ਜਾਂਦੇ ਤੇ ਅੱਗੇ ਰੂਮ ਹੈਗਾ ਤੇ ਖੁੱਲੀ ਡੁੱਲੀ ਕਿਚਨ ਵੀ ਤਿਆਰ ਹੈ।
ਇੱਦਾਂ ਕਰ, ਤੂੰ ਪੌੜੀਆਂ ਚੜ੍ਹ, ਉੱਤੇ ਜਾ ਕੇ ਦੇਖ, ਵਾਸ਼ਿੰਗ ਏਰੀਆ ਵੀ ਬਹੁਤ ਖੁੱਲ੍ਹਾ ਡੁੱਲਾ ਬਣਾਇਆ। ਤੇ ਜੇ ਤੂੰ ਇਹ ਨਾ ਇਨ ਫਿਊਚਰ ਬੰਦੇ ਨੇ ਦੋ ਕਮਰੇ ਵੀ ਪਾਉਣੇ ਪੈਣ ਨਾ, ਖੁੱਲ੍ਹੇ ਡੁੱਲੇ ਪੈ ਸਕਦੇ ਨੇ ਉੱਤੇ।
ਵੀਰੇ, ਤੁਸੀਂ ਨਾ ਮੇਰੇ ਨਾਲ ਪ੍ਰੋਪਰ ਗੱਲ ਨਹੀਂ ਕਰ ਰਹੇ। ਕਦੇ ਤੁਸੀਂ ਮੈਨੂੰ ਕਹਿੰਦੇ ਹੋ ਮਕਾਨ ਵੇਚਣਾ, ਕਦੇ ਤੁਸੀਂ ਮੈਨੂੰ ਕਹਿੰਦੇ ਹੋ ਤੈਨੂੰ ਪਸੰਦ ਹੈ। ਤੁਸੀਂ ਕਰਦੇ ਕੀ ਪਏ ਹੋ? ਗੱਲ ਕਲੀਅਰ ਕਰੋ ਮੇਰੇ ਨਾਲ। ਵੀਰੇ, ਤੁਸੀਂ ਆਪ ਵੀ ਕਨਫਿਊਜ਼ ਹੋ ਤੇ ਮੈਨੂੰ ਵੀ ਕੀਤਾ ਹੋਇਆ। ਜੇ ਤਾਂ ਮਕਾਨ ਵੇਚਣਾ, ਤੁਸੀਂ ਮੈਨੂੰ ਦੱਸ ਦਿਓ, ਮੇਰੇ ਕੋਲ ਦੋ ਗਾਹਕ ਹੈਗੇ ਨੇ, ਮੈਂ ਗੱਲ ਕਰ ਲੈਂਦੀ ਹਾਂ।
ਇੱਧਰ ਵੇਖ।
ਕਿਰਨ, ਦੇਖ, ਇੱਥੇ ਮੋਟੇ-ਮੋਟੇ ਅੱਖਰਾਂ ਨਾਲ ਲਿਖਿਆ ਹੋਇਆ KIRAN, Kiran daughter of Arjan Dev.
ਚੁੱਪ ਕਰਕੇ ਨਾ ਇਹ ਪੇਪਰ ਫੜ ਤੇ ਰੱਖੋ ਆਪਣੇ ਕੋਲ, ਮੈਨੂੰ ਨਹੀਂ ਚਾਹੀਦਾ ਘਰ। ਇੰਨਾ ਕੁਝ ਤੁਸੀਂ ਦੋਨੋਂ ਕਰ ਰਹੇ ਹੋ, ਹਜੇ ਉਹ ਘੱਟ ਸੀ ਜੋ ਮਕਾਨ ਵੀ ਮੇਰੇ ਨਾਮ ਤੇ ਕਰਤਾ।
ਉਹ ਗੁੱਡੀ, ਇਹਨੂੰ ਚੁੱਪ ਕਰਕੇ ਰੱਖ ਲੈ। ਘਰ ਤਾਂ ਤੇਰੇ ਵਾਸਤੇ ਕੋਈ ਹੋਰ ਦੇਖਿਆ ਸੀ। ਇਹ ਬਾਊ ਜੀ ਕੱਲ ਗਏ ਸੀ ਸੌਦਾ ਕਰਾਉਣ, ਉੱਥੇ 5 ਲੱਖ ਵੱਧ ਮਿਲਿਆ, ਚੁੱਪ ਕਰਕੇ ਉਹ ਘਰ ਵੇਚ ਆਏ। ਤਾਂ ਆਹ ਵਾਲਾ ਬਣਿਆ ਪਿਆ ਸੀ, ਇਸ ਕਰਕੇ ਤੇਰੇ ਨਾਮ ਜਦੀ ਰਜਿਸਟਰੀ ਕਰਾਤੀ ਆ, ਕਿਉਂਕਿ ਉਹ ਘਰ ਭਾਈ ਨੂੰ ਪਸੰਦ ਵੀ ਨਹੀਂ ਸੀ, ਉਹ ਏਰੀਆ ਵੀ ਨਹੀਂ ਪਸੰਦ ਸੀ। ਇੱਥੇ ਕੋਲ ਆਪਣਾ ਆਫਿਸ ਹੈ, ਕੋਲ ਤੇਰਾ ਘਰ ਹੈ, ਇਹਨੂੰ ਰੈਂਟ ਤੇ ਚੜਾ, ਦੋ ਪੈਸੇ ਆਂਦੇ ਆ, ਮਾੜੇ ਆ। ਨਾਲੇ ਤੂੰ ਕਹਿੰਦੀ ਐ ਕਿ ਤੁਸੀਂ ਦੋਨਾਂ ਭਰਾਵਾਂ ਨੇ ਮੇਰੇ ਵਾਸਤੇ ਇੰਨਾ ਕੁਛ ਕੀਤਾ। ਇੱਕ ਗੱਲ ਹੋਰ ਦੇਖ, ਜਦੋਂ ਦੀ ਤੂੰ ਆਈ ਹੈ ਨਾ ਗੁੱਡੀ, ਉਦੋਂ ਦਾ ਆਪਣੇ ਦੋਨੋਂ ਭਰਾਵਾਂ ਵੱਲ ਦੇਖ, ਆਪਾਂ ਵੀ ਤਾਂ ਵੱਧਦੇ ਪਏ ਆ। ਜੇ ਉਹ ਵੱਧਦੇ ਹਿੱਸਿਆਂ ਦੇ ਵਿੱਚੋਂ ਥੋੜਾ ਤੈਨੂੰ ਦੇ ਦੇਵਾਂਗੇ, ਕੁਛ ਘੱਟ ਥੋੜੀ ਚੱਲਾ। ਕਿੱਥੇ ਅਸੀਂ ਗੱਜਾਂ ਦੇ ਸੌਦੇ ਕਰਦੇ ਸੀ ਤੇ ਕਿੱਥੇ ਕਿੱਲਿਆਂ 'ਚ ਆ ਗਏ ਆ। ਆਹ ਆਫਿਸ ਇੱਥੇ ਭਾਜੀ ਤੇ ਮੈਂ ਬਹਿੰਦੇ ਆ, ਪਾਰਟਨਰਸ਼ਿਪ ਵਾਲਾ ਸੀ, ਭਾਈ ਨੇ ਉਹਦਾ ਦੇ ਕੇ ਹਿੱਸਾ ਆਫਿਸ ਹੀ ਆਪ ਦਾ ਲੈ ਲਿਆ, ਉਹ ਆਫਿਸ ਤੈਨੂੰ ਦੇ ਤਾ, ਤੇਰੇ ਆਏ ਤੇ ਵੱਧਦੇ ਪਏ ਆ ਨਾ।
ਦੇਖ ਕਿਰਨ, ਤੇਰੇ ਆਉਣ ਤੋਂ ਪਹਿਲਾਂ ਜੇ ਅਸੀਂ ਕੋਈ ਘਰ ਬਣਾਉਣਾ ਹੁੰਦਾ ਸੀ ਨਾ, ਕਈ ਵਾਰੀ ਸਾਨੂੰ ਬੈਂਕ ਤੋਂ ਲੋਨ ਲੈਣਾ ਪੈਂਦਾ ਸੀਗਾ। ਤੇ ਜਦੋਂ ਦੀ ਤੂੰ ਆਈ ਆ, ਸਾਡੀਆਂ ਪੇਮੈਂਟਾਂ ਵੀ ਨਿਕਲਦੀਆਂ ਪਈਆਂ, ਤੇ ਅਸੀਂ ਜਿਹੜੇ ਸੌਦੇ ਲੈ ਰਹੇ ਆ ਨਾ, ਉਹ ਕੈਸ਼ 'ਚ ਲੈ ਰਹੇ ਆ। ਤੇ ਗੱਲ ਸੁਣ ਮੇਰੀ, ਜੇ ਇੰਨੀ ਕਮਾਈ ਕਰ ਰਹੇ ਆ, ਵਿੱਚੋਂ ਤੈਨੂੰ ਦੇ ਦਾਂਗੇ, ਸਾਡਾ ਕੀ ਘਸਣ ਲੱਗਾ?
ਵੀਰੇ, ਮੈਨੂੰ ਨਹੀਂ ਲੱਗਦਾ ਕਿ ਮੇਰੇ ਆਉਣ ਕਰਕੇ ਇਹ ਸਭ ਕੁਝ ਹੋ ਰਿਹਾ। ਇਹ ਤਾਂ ਤੁਹਾਡੀ ਨਾ ਵਡਿਆਈ ਹੈ ਕਿ ਤੁਸੀਂ ਮੈਨੂੰ ਇੰਨਾ ਮਾਣ ਸਤਿਕਾਰ ਦੇ ਰਹੇ ਹੋ। ਤੇ ਗੱਲ ਮੁੱਕਦੀ ਹੈ, ਮੈਂ ਮਕਾਨ ਨਹੀਂ ਰੱਖਣਾ।
ਉਹ ਗੁੱਡੀ, ਜੇ ਭਰਾ ਪਿਆਰ ਨਾਲ ਕੁਛ ਦੇ ਰਹੇ ਨੇ ਨਾ, ਤੇ ਉਹਨੂੰ ਪਿਆਰ ਨਾਲ ਰੱਖ ਲੈਣਾ ਚਾਹੀਦਾ ਭੈਣਾਂ ਨੂੰ ਵੀ। ਤੈਨੂੰ ਪਤਾ 8 ਸਾਲ ਹੋ ਗਏ ਤੈਨੂੰ ਸਾਡੇ ਘਰੋਂ ਗਈ ਨੂੰ, ਤੇ 8 ਸਾਲ ਅਸੀਂ ਦੋਨੋਂ ਭਰਾ ਰੱਖੜੀ ਵਾਲੇ ਦਿਨ ਗੁੱਟ ਸੁੰਨਾ ਲਈ ਘੁੰਮਦੇ ਸੀ। 8 ਸਾਲ ਬਾਅਦ ਸਾਡੇ ਗੁੱਟਾਂ ਦੇ ਉੱਤੇ ਰੱਖੜੀ ਸੱਜੀ ਹੈ, ਤੇ ਇਹਦੇ ਸਾਹਮਣੇ ਤਾਂ ਕੁਛ ਵੀ ਨਹੀਂ। ਨਾਲੇ ਅਸੀਂ ਰੱਖੜੀ ਵਾਲੇ ਦਿਨ ਦੋਨੋਂ ਭਰਾ ਜਿੰਨਾ ਰੋਏ ਆ ਨਾ, ਉਹ ਸਾਨੂੰ ਪਤਾ। ਭਾਵੇਂ ਰਿਸ਼ਤੇਦਾਰਾਂ ਦੀਆਂ ਕੁੜੀਆਂ ਆ ਕੇ ਸਾਡੇ ਰੱਖੜੀ ਬੰਨ੍ਹ ਜਾਂਦੀਆਂ ਸੀ, ਪਰ ਕਹਿੰਦੇ ਆ ਨਾ, ਆਪਣੇ ਤਾਂ ਆਪਣੇ ਹੁੰਦੇ ਨੇ। ਤੇਰੀ ਰੱਖੜੀ ਬੰਨੇ ਦਾ ਤੇ ਰਿਸ਼ਤੇਦਾਰਾਂ ਦੇ ਰੱਖੜੀ ਬੰਨੇ ਦਾ ਜ਼ਮੀਨ ਆਸਮਾਨ ਦਾ ਫਰਕ ਆ, ਕਿਉਂਕਿ ਵੀਰੇ ਜਦੋਂ ਦੀ ਇੰਨੇ ਰੱਖੜੀ ਬੰਨੀ ਹੋਈ ਨਾ, ਸਰੀਰ ਦੇ ਅੰਦਰ ਇੱਕ ਬੂਸਟਅਪ ਜਿਹਾ ਆਇਆ ਹੋਇਆ ਵਾ, ਇੱਕ ਨਾ ਆਪਣੇ ਹੋਣ ਦਾ ਅਹਿਸਾਸ ਹੋ ਰਿਹਾ ਕਿ ਹਾਂ, ਸਾਡੀ ਵੀ ਕੋਈ ਸਖੀ ਭੈਣ ਹੈ ਤੇ ਹਮੇਸ਼ਾ ਰਹੂਗੀ। ਹੁਣ ਚੁੱਪ ਕਰਕੇ ਰੱਖ ਲੈ ਤੇ ਰੋਣ ਵਾਲੀ ਬੂਥੀ ਨਹੀਂ ਬਣਾਉਣੀ, ਨਹੀਂ ਤਾਂ ਘਸੁੰਨੀ ਪੈ ਜਾਣੀ ਇੱਧਰੋਂ। ਤੇ ਤੈਨੂੰ ਸ਼ੁਰੂ ਤੋਂ ਹੀ ਪਤਾ ਹੈ, ਭਾਵੇਂ ਮੈਂ ਤੁਹਾਡੇ ਦੋਨਾਂ ਤੋਂ ਛੋਟਾ, ਪਰ ਵੀਰੇ ਮੈਂ ਘਸੁੰਨੇ ਨੂੰ ਪਤਾ ਨਾ ਨਾਸਾਂ ਦੇ ਉੱਤੇ ਹੀ ਮਾਰਦਾ ਹੁੰਦਾ।
ਮੈਨੂੰ ਮਕਾਨ ਦੇਖ ਕੇ ਨਾ ਇੱਦਾਂ ਕਿਉਂ ਲੱਗਦਾ ਹੈ, ਤੁਸੀਂ ਕਹਿਣਾ ਚਾਹੁੰਦੇ ਹੋ ਤੂੰ ਇੱਥੇ ਸ਼ਿਫਟ ਹੋ ਜਾ, ਉਧਰੋਂ ਬੋਰੀਆ ਬਿਸਤਰਾ ਚੱਕ ਤੇ ਸਾਨੂੰ ਤੂੰ ਬੋਝ ਲੱਗਣ ਲੱਗ ਗਈ ਹੈ।
ਦੇਖ, ਤੇਰੇ ਨਾ ਉਹਨੇ ਘਸੁੰਨ ਬਾਅਦ ਚ ਮਾਰਨੇ ਆ ਤੇ ਮੈਂ ਤੇਰੀ ਧੌਣ ਪਹਿਲਾਂ ਮਰੋੜ ਦੇਣੀ ਆ। ਗੱਲ ਸੁਣ ਮੇਰੀ, ਰਿਸ਼ਤਿਆਂ 'ਚ ਨਾ ਜਦੋਂ ਲਾਲਚ ਆ ਜੇ ਨਾ, ਉਹ ਰਿਸ਼ਤੇ ਜ਼ਿਆਦਾ ਦੇਰ ਨਿਭਦੇ ਨਹੀਂਗੇ। ਤੇ ਗੱਲ ਇਹ ਵੀ ਆ, ਆਹ ਵੀ ਘਰ ਤੇਰਾ ਤੇ ਉਹ ਵੀ ਘਰ ਤੇਰਾ। ਜਿੰਨਾ ਸਾਡਾ ਭਰਾਵਾਂ ਤੋਂ ਸਰਿਆ ਅਸੀਂ ਓਨਾ ਕੁ ਕੀਤਾ, ਜਿੰਨਾ ਅੱਗੇ ਸਰੂਗਾ ਓਨਾ ਅਸੀਂ ਕਰਾਂਗੇ।
ਨਾਲੇ ਕਿਰਨ, ਅੱਗੇ ਜਾ ਕੇ ਅਸੀਂ ਤੇਰਾ ਜਿੰਨਾ ਕੁ ਹੋਰ ਕਰਨਾ ਚਾਹੁੰਦੇ ਆ ਨਾ, ਉਹਦੇ ਸਾਹਮਣੇ ਤਾਂ ਕੁਛ ਵੀ ਨਹੀਂ ਹੈਗਾ। ਚੱਕਰ ਇਹ ਹੈ, ਮੇਰੀ ਇਹ ਸੋਚ ਆ ਵੀ ਆਪਾਂ ਤਿੰਨੋਂ ਭੈਣ ਭਰਾ ਛੋਟੇ ਹੁੰਦੇ ਰਲ ਕੇ ਰਹਿੰਦੇ ਸੀ, ਹੁਣ ਵੀ ਰਲ ਕੇ ਹੀ ਰਹਿਣਾ ਵਾ, ਕਿਉਂਕਿ ਸਾਡੇ ਤਿੰਨ ਦੇ ਰਲ ਕੇ ਰਹਿਣ ਨਾਲ ਨਾ ਸਾਡੀ ਮਾਂ ਨੂੰ ਖੁਸ਼ੀ ਮਿਲਦੀ ਹੈ। ਨਾਲੇ ਜੇ ਤੇਰਾ ਕਰਨ ਨਾਲ ਸਾਡੀ ਮਾਂ ਖੁਸ਼ ਹੁੰਦੀ ਹੈ ਤੇ ਇਹਦੇ ਵਿੱਚ ਹਰਜ ਵੀ ਕੀ ਹੈ? ਹੁਣ ਜਿਸ ਇਨਸਾਨ ਨੇ ਸਾਨੂੰ ਦੁਨੀਆ ਦਿਖਾਈ ਆ, ਤੇ ਜੇ ਉਹਨੂੰ ਅਸੀਂ ਖੁਸ਼ੀ ਨਾ ਦੇ ਸਕੀਏ, ਫਿਰ ਆਹ ਜ਼ਿੰਦਗੀ ਤੇ ਤਾਂ ਲਾਹਨਤ ਆ।
ਵੀਰੇ, ਮੈਂ ਨਾ ਕਰਮਾਂ ਵਾਲੀ ਹਾਂ। ਮੈਂ ਤੁਹਾਡੇ ਨਾਲ ਇੰਨਾ ਕੁਝ ਮਾੜਾ ਕੀਤਾ ਤਾਂ ਵੀ ਤੁਸੀਂ ਮੈਨੂੰ ਫੁੱਲਾਂ ਵਾਂਗੂ ਰੱਖਿਆ। ਮੇਰੀ ਮਾਂ ਨਾ ਪਹਿਲਾਂ ਹੀ ਮੇਰੇ ਪਿਓ ਦਾ ਜਾਣ ਦਾ ਦੁੱਖ ਨਹੀਂ ਭੁੱਲ ਪਾਈ ਸੀ ਤੇ ਮੈਂ ਇੰਨਾ ਮਾੜਾ ਕੀਤਾ ਮਾਂ ਨਾਲ।
ਉਹ ਚੱਲ ਕਿਰਨ, ਹੁਣ ਜੋ ਹੋ ਗਿਆ ਉਹਨੂੰ ਭੁੱਲ ਜਾ। ਜੇ ਪੁਰਾਣੀਆਂ ਚੀਜ਼ਾਂ ਯਾਦ ਕਰੇਂਗੀ ਫਿਰ ਅੱਗੇ ਕਿੱਦਾਂ ਵਧੇਂਗੀ? ਨਾਲੇ ਦੇਖ, ਜੇ ਮੰਮੀ ਨੂੰ ਤੇਰਾ ਸਹਾਰਾ, ਤੈਨੂੰ ਮੰਮੀ ਦਾ ਸਹਾਰਾ, ਤੇ ਸਾਨੂੰ ਦੋਨਾਂ ਨੂੰ ਤੁਹਾਡੇ ਦੋਨਾਂ ਦਾ ਸਹਾਰਾ, ਗੱਡੀ ਤਾਂ ਰਲ ਮਿਲ ਕੇ ਹੀ ਚੱਲਣੀ ਆ।
ਕੌਣ ਕਹਿੰਦਾ ਹੈ ਕਿ ਧੀਆਂ ਬੋਝ ਹੁੰਦੀਆਂ? ਕੁਝ ਦਾਦਕਿਆਂ ਵਾਸਤੇ ਵਧੀਆ ਹੁੰਦੀਆਂ ਤੇ ਕੁਝ ਨਾਨਕਿਆਂ ਲਈ।
ਸਾਡੇ ਵਾਸਤੇ ਤਾਂ ਤੁਸੀਂ ਤਿੰਨੋਂ ਹੀ ਕਰਮਾਂ ਵਾਲੀਆਂ ਹੋ। ਜਦੋਂ ਦੀਆਂ ਇਹ ਆਈਆਂ ਨਾ ਵੀਰੇ, ਸਾਨੂੰ ਲੱਗਿਆ ਹੀ ਨਹੀਂ ਵੀ ਸਾਡੇ ਪਰਿਵਾਰ 'ਚ ਤਿੰਨ ਜੀ ਹੋਰ ਆ ਗਏ ਨੇ, ਉਹਨਾਂ ਦਾ ਵੀ ਖਰਚਾ ਪੈਂਦਾ ਪਿਆ। ਆਪਣੇ ਆਪ ਹੀ ਪਰਮਾਤਮਾ ਸਭ ਕੁਝ ਕਰੀ ਜਾਂਦਾ। ਨਾਲੇ ਜੇ ਇਹਨਾਂ ਦੇ ਪੈਰਾਂ ਨਾਲ ਨਾ ਅਸੀਂ ਵੀਰੇ ਉਹ ਵਾਲੇ ਦਿਨ ਦੇਖੇ ਜਿਹੜੇ ਅਸੀਂ ਕਦੇ ਸੋਚੇ ਨਹੀਂ ਸੀ, ਫਿਰ ਇਹਨਾਂ ਨੂੰ ਸਾਰਿਆਂ ਨੂੰ ਕਿਵੇਂ ਪਿੱਛੇ ਰੱਖ ਦਈਏ?
ਮੈਂ ਨਾ ਤੁਹਾਡੇ ਅੱਗੇ ਨਾ ਹੱਥ ਹੀ ਜੋੜ ਸਕਦੀ ਹਾਂ ਕਿ ਤੁਸੀਂ ਮੇਰੀ ਜ਼ਿੰਦਗੀ ਨੂੰ ਨਾ ਜ਼ਿੰਦਗੀ ਬਣਾਤੀ।
ਓਏ, ਇਹ ਨਹੀਂ ਹਟਦੀ, ਚੱਕ ਡੰਡਾ ਇਹਦੇ ਫੇਰ।
ਤੇਰੀ ਭੈਣ ਦਾ।
ਉਹ ਭਰਾਵਾ,
ਬਸ ਉਹ ਬਸ।
ਉਹ ਭਰਾਵਾ, ਬਸ ਕਰ, ਗਲਤੀ ਹੋ ਗਈ, ਗਲਤੀ ਹੋ ਗਈ।
ਨਾ ਬੋਲਿਆ ਕਰ ਫਿਰ।
ਬਸ ਭਰਾਵਾ, ਨਹੀਂ ਬੋਲਦੀ।